Grewal ਭਾਜੀ ਉਹਨਾਂ ਦੀ ਤੇ ਮੈਂਡੀ ਉਹਨਾਂ ਦੀ ਇੱਕ ਫਿਲਮ ਕੱਲ ਰਿਲੀਜ਼ ਹੋ ਰਹੀ ਹੈ Six each, ਉਹ ਵੀ ਤੁਸੀਂ ਸਾਰਿਆਂ ਨੇ ਜਾ ਕੇ ਵੇਖਣੀ ਹੈ।
ਆਓ ਭਾਈ, ਤੁਸੀਂ ਆਓ ਯਾਰ।
ਨਹੀਂ ਨਹੀਂ, ਉਹ ਵੀ ਆਪਣਾ ਗਰੁੱਪ ਹੀ ਆ, ਕੌਣ ਹੁੰਦਾ ਆਪਣਾ ਸਿਨੇਮਾ ਹੈ।
ਚਲੋ, ਮੈਂ ਤਾਂ ਵਧੀਆ ਲੱਗਿਆ, Very good.
ਸੋ ਉਹ ਵੀ Hardeep ਭਾਈ ਉਹਨਾਂ ਦੀ ਫਿਲਮ ਹੈ, ਉਹ ਵੀ ਤੁਸੀਂ ਸਾਰਿਆਂ ਜ਼ਰੂਰ ਜਾ ਕੇ ਵੇਖਣੀ ਆ। ਉਹ ਵੀ ਆਪਣੇ ਹੀ ਗਰੁੱਪ ਆ, ਆਪਣੇ ਹੀ ਸਿਨੇਮਾ ਆ, ਆਪਣੇ ਹੀ ਭਰਾ ਨੇ, ਛੋਟੇ ਵੀਹ ਜਣੇ ਆ ਸਾਰੇ ਤੇ ਬਾਕੀ ਰਲ ਮਿਲ ਕੇ ਹੀ ਆ ਸਾਰੇ ਜਣੇ, ਤੇ ਤੁਸੀਂ ਜਾ ਕੇ ਸਪੋਰਟ ਕਰੋ, ਹਨਾ।
ਨਹੀਂ ਨਹੀਂ, ਗੱਲ ਗੱਲ ਇਹ ਹੈ ਵੀ ਨਹੀਂ ਹੈ, ਮੈਂ ਤੁਹਾਨੂੰ ਦੱਸਾਂ, ਗੱਲ ਇਹ ਹੈ ਵੀ ਨਹੀਂ ਹੈ।
ਹੂੰ
ਹੁਣ ਤੂੰ ਕੱਲੇ ਕੱਪੜੇ ਦੀ ਦੁਕਾਨ ਜੇ ਹੋਵੇ ਕਿਤੇ ਵੀ, ਮੰਨ ਲਓ ਕੋਈ ਹਾਈਵੇ ਆ, ਕੱਲੇ ਕੱਪੜੇ ਦੀ ਦੁਕਾਨ ਹੈ, ਆਸੇ ਪਾਸੇ ਕੋਈ ਕੱਪੜੇ ਦੀ ਦੁਕਾਨ ਨਹੀਂ, ਕੋਈ ਰੁਕੂਗਾ ਉੱਥੇ? ਨਹੀਂ ਨਾ। ਕੱਪੜਾ ਲੈਣ ਆਪਾਂ ਕੱਪੜੇ ਦੀ ਮਾਰਕੀਟ 'ਚ ਜਾਂਦੇ ਆ, ਜਿੱਥੇ ਵੀਹ ਪੱਚੀ ਤੀਹ ਦੁਕਾਨਾਂ ਨੇ।
ਯੈਸ ਯੈਸ,
ਸੋ ਕਿੱਦਾਂ ਹੋ ਸਕਦਾ ਕਿ ਯਾਰ ਦੋ ਫਿਲਮਾਂ ਨਹੀਂ ਆ ਸਕਦੀਆਂ, ਤਿੰਨ ਨਹੀਂ ਆ ਸਕਦੀਆਂ, ਚਾਰ ਨਹੀਂ ਆ ਸਕਦੀਆਂ? ਕਿਉਂ ਨਹੀਂ ਆ ਸਕਦੀਆਂ?
ਕੱਲ ਜਿਹੜੀ ਵੀਹ ਪੱਚੀ ਆਣੀ ਹੈ, ਗਿਣਾ ਦੇ ਨਾ ਸਾਰੀਆਂ।
<laughs> ਕਿੰਨੀਆਂ ਫਿਲਮਾਂ ਆਣੀਆਂ ਕੱਲ?
ਹਨੀਮੂਨ ਵੀ ਆਣੀ ਹੈ, ਡਿਪਲੋਮੈਟ ਵੀ ਆਉਣੀ ਹੈ ਕੱਲ।
ਸੋ ਇਹ ਕੋਈ ਗੱਲ ਹੀ ਹੈ ਨਹੀਂ ਸੀਗੀ।
ਹਾਂ, ਡਿਪਲੋਮੈਟ ਵੀ ਆਉਣੀ ਆ।
ਮੈਨੂੰ ਕਦੇ ਲੱਗੇ ਨਹੀਂ ਕਿ ਇਹ ਕੋਈ ਗੱਲ ਵੀ ਹੈ, ਕੋਈ ਮਸਲਾ ਵੀ ਹੈਗਾ ਇਹ ਕਿ ਯਾਰ ਬੰਦਿਆਂ ਨੇ ਆਉਣਾ ਹੀ ਹੈ ਦੋ।
ਹਾਂ, ਦੋ, ਹਾਂ,
ਤੂੰ ਸਾਨੂੰ ਪਤਾ ਹੈ ਘਾਇਲ
ਮੈਂ ਤਾਂ ਕਹਿੰਦਾ ਐਡੀ ਮਹਾਰਾਜ ਦੀ ਕਿਰਪਾ ਹੋਵੇ ਸਾਡੇ ਸਿਨੇਮੇ ਤੇ, ਸਾਡੇ ਪੰਜਾਬੀ ਅੱਠ ਅੱਠ ਫਿਲਮਾਂ ਆਉਣ ਇੱਕ ਇੱਕ ਸ਼ੁੱਕਰਵਾਰ ਨੂੰ, ਅੱਠ ਅੱਠ ਫਿਲਮਾਂ ਆਉਣ।
ਤੇ ਭਾਈ ਅੱਛੇ ਹਿੱਟ ਹੋਣ, ਅੱਛੇ ਹਿੱਟ ਹੋਣ।
ਮਹਾਰਾਜ ਕਿਰਪਾ ਕਰ, ਮਹਾਰਾਜ ਕਿਰਪਾ।
ਵੀਰੇ ਵੀਰੇ ਤੁਹਾਨੂੰ ਦੱਸ ਸੀਗਾ, ਇਹ ਗੱਲ ਬਹੁਤ ਨਿੱਕੀ ਜੀ ਹੈਗੀ, ਪਰ ਸਾਨੂੰ ਬਹੁਤ ਖੁਸ਼ੀ ਹੋਈ ਕਿ ਨਿੱਕੀ ਜੀ ਗੱਲ ਨੂੰ ਕਹਿਣ ਲਈ ਜਿਗਰਾ ਬਹੁਤ ਵੱਡਾ ਚਾਹੀਦਾ, ਜੋ ਤੁਸੀਂ ਅੱਜ ਸੱਚੀ ਕਿਹਾ ਤੇ ਅਸੀਂ ਅੱਜ ਸਾਰੇ ਬਹੁਤ ਖੁਸ਼ ਹਾਂ ਕਿ ਐਡੀ
ਘਾਇਲ ਆਈ ਵੇਖੋ ਘਾਇਲ। ਪਰ ਗੱਲ ਵੇਖੀਏ, ਮੈਂ ਤੁਹਾਨੂੰ ਦੱਸਾਂ ਬਾਈ, ਐਡੀ ਫਿਲਮ ਕਿੱਡੇ ਕਿੱਡੀਆਂ ਕਿ ਸਲਮਾਨ ਖਾਨ ਦੀ ਫਿਲਮਾਂ ਨੇ ਯਾਰ, ਛੋਟੀਆਂ ਛੋਟੀਆਂ ਫਿਲਮਾਂ ਨੇ, ਇਹ ਜੀਆਂ ਚਾਲੀ ਵੀ ਲਾ ਦੋਗੇ ਨਾ ਤਾਂ ਵੀ ਸਿਨੇਮੇ ਬਹੁਤ ਵੱਧ ਜਾਣਗੇ।
ਭਾਜੀ। ਨਹੀਂ ਨਹੀਂ, ਵੱਡੀਆਂ ਵੀ ਗਿਣਾ ਦਈਏ, ਵੱਡੀਆਂ
ਕੀ ਬਾਤ ਹੈ, ਕੀ ਬਾਤ।
ਕੁਛ ਨਹੀਂ ਹੈ,
ਵੀ ਵੱਡੀਆਂ ਵੀ ਗਿਣਾ ਦਈਏ ਨਾ ਅਸੀਂ। ਮੈਂ ਤੇ ਅਸੀਂ ਸਾਨੀ ਸਾਹਿਬ ਦੋਨੇ ਜਣੇ ਸਾਹਮਣੇ ਖੜੇ ਆ। ਅਸੀਂ ਇੱਕ ਵਾਰ ਸਾਡੀ ਫਿਲਮ ਆਈ ਸੀ ਲਵ ਪੰਜਾਬ ਤੇ ਅਰਦਾਸ, ਦੋਵੇਂ ਜਣੇ ਇਕੱਠੀਆਂ ਆਈਆਂ ਸੀ, ਹਨਾ।
ਉਹ ਚੱਲੀਆਂ
ਉਧਰ ਮੇਰਾ ਗਿੱਪੀ ਬਾਈ ਉਹਨਾਂ ਨਾਲ ਵੀ ਰਿਲੇਸ਼ਨ ਵਧੀਆ ਸੀ, ਇਹਨਾਂ ਦਾ ਗਿੱਪੀ ਬਾਈ ਉਹਨਾਂ ਨਾਲ ਰਿਲੇਸ਼ਨ ਵਧੀਆ ਸੀ। ਉਧਰ ਮੇਰਾ ਅਮਰਿੰਦਰ ਭਾਈ ਨਾਲ ਰਿਲੇਸ਼ਨ ਵਧੀਆ, ਉਧਰ ਮੇਰਾ ਇਹ ਮੇਰਾ ਵੀ ਤੇ ਇਹਨਾਂ ਦਾ ਵੀ। ਤੇ ਅੰਬਰ ਭਾਜੀ ਹੁਣੀ ਵੀ ਇੱਕ ਪਾਸੇ, ਇੱਕ ਪਾਸੇ ਅਮਰਿੰਦਰ ਭਾਜੀ, ਇੱਕ ਪਾਸੇ ਗਿੱਪੀ ਭਾਜੀ, ਮੈਂ ਦੋਨੇ ਪਾਸੇ ਇੱਕੋ ਜਿਹਾ। ਕੋਈ ਮਸਲਾ ਹੋਵੇ ਕਰੇ ਤੇ ਮੇਰੇ ਕੋਲ ਆ ਕੇ, ਆ ਤੇਰੇ ਯਾਰ ਨੇ ਐਂ ਕਰਤਾ ਹੀ, ਦੂਜਾ ਆਵੇ ਕਰੇ, ਆ ਤੇਰੇ ਯਾਰ ਨੇ ਐਂ ਕਰਤਾ ਹੀ। ਮੈਂ ਆਪਦਾ ਰਾਤ ਨੂੰ ਫੋਨ ਬੰਦ ਕਰਕੇ ਮੈਂ ਕਿਹਾ ਦੋਨੇ ਦਫਾ ਹੋਵੋ।
ਭਾਈ ਯਾਰ, ਇਹ ਪੰਜਾਬ
ਤੇ ਐਡੀ ਮਹਾਰਾਜ ਨੇ ਕਿਰਪਾ ਕੀਤੀ, ਦੋਨੇ ਚੱਲ ਗਈਆਂ ਗਾਂ ਵਾਲੇ ਦਿਨ।
ਦੋਨੇ ਚਲੇ ਗਏ, ਗੱਲ ਕੋਈ ਹੈ ਹੀ ਨਹੀਂ ਨਾ।
ਵੇਖੋ ਕਿੱਡੀ ਮਹਾਰਾਜ ਦੀ ਕਿਰਪਾ ਹੋਈ ਸੀ।
ਹੁਣ ਓਡੀਆਂ ਫਿਲਮਾਂ ਨਹੀਂ ਹੈਗੀਆਂ ਇਹ ਯਾਰ।
ਹਾਂ, ਤੇ ਗਦਰ, ਸੌਰੀ ਸੌਰੀ, ਗਦਰ ਤੇ ਲਗਾਨ, ਹਾਂ
ਘਾਇਲ ਜਿਹੜੀ ਘਾਇਲ ਹੈਗੀ, ਘਾਇਲ ਘਾਇਲ ਤੇ ਦਿਲ, ਗਦਰ ਤੇ ਹਾਂ, ਘਾਇਲ ਤੇ ਦਿਲ, ਗਦਰ, ਲਗਾਨ, ਐਡੀਆਂ ਐਡੀਆਂ ਫਿਲਮਾਂ ਇਕੱਠੀਆਂ ਹੁੰਦੀਆਂ, ਕੋਈ ਫਰਕ ਨਹੀਂ ਪੈਂਦਾ।
ਲਗਾਨ। ਯਾ
ਕਦੇ ਇਦਾਂ ਨਹੀਂ ਹੋਇਆ ਕਿ ਮੈਂ ਅਗਲੇ ਹਫਤੇ ਫਿਲਮ ਵੇਖਣੀ ਹੈ ਵੀ ਇੱਕ ਹੀ ਲੱਗੀ ਹੋਣੀ ਚਾਹੀਦੀ ਹੈ। ਤੇ ਤੁਸੀਂ ਫਿਲਮ ਵੇਖਦੇ ਆ ਕਿ ਯਾਰ ਮੈਂ ਨਾ ਕਾਮੇਡੀ ਵੇਖਣੀ ਹੈ, ਤੇ ਇਦਾਂ ਨਹੀਂ ਹੁੰਦਾ ਕਿ ਯਾਰ ਅਗਲੇ ਹਫਤੇ ਦੋ ਲੱਗ ਗਏ, ਹੁਣ ਮੈਂ ਕੀ ਵੇਖੂੰਗਾ। ਨਹੀਂ, ਜਿਹੜਾ ਤੁਸੀਂ ਵੇਖਣਾ ਤੁਸੀਂ ਉਹੀ ਵੇਖਣਾ। ਮੈਂ ਤੁਹਾਨੂੰ ਤਾਂ ਕਹਿਣਾ ਚਾਹੁੰਦਾ ਬਾਈ, ਇਹ ਜੇ ਮਸਲੇ ਉਠਾਉਣੇ ਗਲਤ ਆ ਯਾਰ।
ਯਾ
ਸਹੀ ਪੱਕੀ ਗੱਲ ਆ।
ਕਿਹੜਾ ਮਸਲਾ ਇਹ 'ਚ?
ਸਰ ਮੈਂ ਸੱਚੀ ਇਹ ਆ ਤੁਸੀਂ ਆਹ ਵਾਲੇ ਟੌਪਿਕਸ ਨੂੰ ਨਾ ਉਹ ਤਵੱਜੋ ਦੇਣੀ ਬੰਦ ਕਰ ਦਿਓ ਪਲੀਜ਼ ਪਲੀਜ਼।
ਪਹਿਲੀ ਹੈ ਨਹੀਂ, ਕਿਸੇ ਨੂੰ ਪਤਾ ਹੀ ਨਹੀਂ ਹੋਣਾ ਸਾਡੀ ਫਿਲਮ ਦਾ। ਸੁਣੋ ਮੇਰੀ ਗੱਲ, ਸਾਡੀ ਫਿਲਮ ਜਿੰਨੀ ਨਿੱਕੀ ਆ, ਨਵਾਂ ਮੁੰਡਾ, ਨਵਾਂ ਬੰਦਾ ਉਹ ਲੱਗਦਾ ਮੈਨੂੰ ਬਾਈ, ਨਵਾਂ ਹੀ ਹੈ, ਦੋ ਤਿੰਨ ਫਿਲਮਾਂ ਹੀ, ਕਿਸੇ ਨੂੰ ਪਤਾ ਹੀ ਨਹੀਂ ਹੋਣਾ ਸੀ ਵੀ ਦੋ ਫਿਲਮਾਂ ਆ ਰਹੀਆਂ।
ਹਾਂ ਹਾਂ, ਨੰਦ ਲਓ, ਫਰੈਸ਼ਨੈਸ ਆ।
ਉਹ ਤਾਂ ਸ਼ੁਕਰ ਹੈ ਬਾਈ ਦਾ, ਉਹਨੇ ਦੱਸਤਾ।
ਹਾਂ, ਸਹੀ ਗੱਲ ਆ, ਆਨੰਦ ਲਓ।
ਉਹਨੇ ਦੁਨੀਆ ਨੂੰ ਦੱਸਤਾ ਕਿ ਦੋ ਫਿਲਮਾਂ ਆ ਰਹੀਆਂ, ਇਸ ਲਈ ਬਹੁਤ ਵਧੀਆ ਗੱਲ ਕੀਤੀ ਬਾਈ ਨੇ।
ਪਿਛਲੇ ਪੰਦਰਾਂ ਦਿਨ ਤੋਂ ਮੈਂ ਰੋਜ਼ ਖੋਲਦਾ ਕੋਈ ਨਾ ਕੋਈ O T T platform, ਕੁਛ ਨਹੀਂ ਪਿਆ ਦੇਖਣ ਵਾਲਾ। ਸੋ ਸਿਨੇਮਿਆਂ ਜਾਓ, ਆਨੰਦ ਲਓ, ਫਿਲਮ ਵੇਖੋ, ਪੌਪਕਾਰਨ ਖਾਓ, ਫੈਮਲੀਆਂ ਜਾਓ, ਇੰਜੋਏ ਕਰੋ। ਲਕਸ਼ ਉਰੇ ਆ ਮਾਮਾ, ਇੱਧਰ ਆ, ਤੇਰੀ ਫਿਲਮ ਆਈ ਹੈ।
ਯਾਰ ਨਵੇਂ ਮੁੰਡੇ ਦੀ ਗੱਲ ਕਰ।